faridkot ਤੋਂ ਐਮਪੀ ਸਰਬਜੀਤ ਸਿੰਘ ਖਾਲਸਾ ਇਹ ਦਾਅਵਾ ਕਰਦੇ ਨੇ ਕਿ ਨਵੀਂ ਪਾਰਟੀ ਜਿਹੜੀ ਹੈ ਉਹ ਬਣਾਈ ਜਾਵੇਗੀ, ਨਵੀਂ ਪਾਰਟੀ ਦਾ ਆਗਾਜ਼ ਕੀਤਾ ਜਾਵੇਗਾ ਔਰ ਉਹ ਪਾਰਟੀ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰੇਗੀ, ਯਾਨੀ ਕਿ ਪੁਨਰ ਸੁਰਜੀਤ ਕੀਤਾ ਜਾਵੇਗਾ ਅਕਾਲੀ ਦਲ ਨੂੰ, ਅਕਾਲੀ ਦਲ ਦੀ ਸਪਿਰਿਟ ਨੂੰ। ਪਰ ਇੱਥੇ ਆ ਕੇ ਸਵਾਲ ਖੜ੍ਹਦੇ ਨੇ ਕਿ ਕੀ ਅਕਾਲੀ ਦਲ ਦੇ ਪੈਰਲਲ ਇੱਕ ਹੋਰ ਪਾਰਟੀ, ਇੱਕ ਹੋਰ ਅਕਾਲੀ ਦਲ ਖੜ੍ਹੀ ਕੀਤੀ ਜਾ ਰਹੀ ਹੈ? ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ ਜਿਸ ਦੀ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਦੇ ਕੋਲ ਹੈ, ਜੋ ਪ੍ਰਧਾਨਗੀ ਇਸ ਵੇਲੇ ਸਵਾਲਾਂ ਦੇ ਵਿੱਚ ਵੀ ਹੈ, ਪਰ ਉਹਨਾਂ ਦੇ ਪੈਰਲਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਚੱਲ ਰਹੀ ਹੈ, ਉਹਨਾਂ ਦੇ ਪੈਰਲਲ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਵੀ ਹੈ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਕੀ ਇੱਕ ਹੋਰ ਸ਼੍ਰੋਮਣੀ ਅਕਾਲੀ ਦਲ ਅਸਤਿਤਵ ਦੇ ਵਿੱਚ ਆ ਜਾਊਗੀ? ਇੱਥੇ ਆ ਕੇ ਸਵਾਲ ਖੜ੍ਹਦਾ ਕਿ ਕੀ ਇੱਕ ਹੋਰ ਸ਼੍ਰੋਮਣੀ ਅਕਾਲੀ ਦਲ ਦਾ ਹੋਂਦ ਹੋਵੇਗੀ ਔਰ ਉਸ ਤੋਂ ਬਾਅਦ ਉਸ ਦਾ ਸੰਚਾਲਨ ਜਿਹੜੇ ਨੇ ਉਹ ਐਮਪੀ ਸਰਬਜੀਤ ਖਾਲਸਾ ਅਤੇ ਭਾਈ ਅੰਮ੍ਰਿਤਪਾਲ ਸਿੰਘ ਕਰਨਗੇ। ਇੱਥੇ ਆ ਕੇ ਸਵਾਲ ਜ਼ਰੂਰ ਖੜ੍ਹਦਾ ਪਿਆ, ਕਿਉਂਕਿ ਸਰਬਜੀਤ ਸਿੰਘ ਖਾਲਸਾ ਇਸ ਗੱਲ ਦਾ ਦਾਅਵਾ ਕਰਦੇ ਨੇ, ਐਮਪੀ ਸਰਬਜੀਤ ਸਿੰਘ ਖਾਲਸਾ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਨਵੀਂ ਪਾਰਟੀ ਜਿਹੜੀ ਹੈ ਉਹ ਹੋਂਦ ਦੇ ਵਿੱਚ ਆਵੇਗੀ, ਉਸ ਦਾ ਆਗਾਜ਼ ਕੀਤਾ ਜਾਵੇਗਾ। ਇੱਥੋਂ ਤੱਕ ਉਹਨਾਂ ਨੇ ਕਿਹਾ ਕਿ ਉਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਸ਼ਮੂਲੀਅਤ ਹੋਵੇਗੀ। ਹੁਣ ਸਵਾਲ ਇਹ ਖੜ੍ਹਦਾ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਉਸ ਪਾਰਟੀ ਦਾ ਸੰਚਾਲਨ ਕਰਨਗੇ? ਹਾਲਾਂਕਿ ਕਿਉਂਕਿ ਐਨਐਸਏ ਜਿਹੜੀ ਹੈ ਉਹ 2025 ਤੱਕ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ, 2025 ਤੱਕ ਉਹ ਐਨਐਸਏ ਚੱਲਦੀ ਰਹੇਗੀ ਔਰ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਰਹਿਣਗੇ। ਪਰ ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ ਦਾ ਇਹ ਦਾਅਵਾ ਆ ਕਿ ਇਹ ਜਿਹੜੀ ਵੱਖਰੀ ਪਾਰਟੀ ਹੋਵੇਗੀ, ਜਿਹੜੀ ਇਹ ਨਵੀਂ ਪਾਰਟੀ ਹੋਵੇਗੀ, ਇਹ ਦੋ ਬੰਦਿਆਂ ਦੇ ਸੰਚਾਲਨ ਦੇ ਨਾਲ ਚੱਲੇਗੀ। ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾਲ ਲੈ ਕੇ ਤੁਰਨ ਦੀ ਗੱਲ ਕਰ ਰਹੇ ਨੇ ਔਰ ਇੱਥੋਂ ਤੱਕ ਹੀ ਨਹੀਂ ਸਗੋਂ ਉਹਨਾਂ ਨੇ ਕਿਹਾ ਕਿ ਕਈ ਅਕਾਲੀ ਲੀਡਰ ਵੀ ਇਸ ਦਾ ਹਿੱਸਾ ਹੋਣਗੇ। ਉਹ ਦਾਅਵਾ ਕਰਦੇ ਨੇ ਕਿ ਕਈ ਅਕਾਲੀ ਲੀਡਰ ਇਹੋ ਜਿਹੇ ਨੇ ਜਿਹੜੇ ਉਹਨਾਂ ਦੇ ਸੰਪਰਕ ਦੇ ਵਿੱਚ ਨੇ। ਹੁਣ ਇਹ ਗੱਲ ਕਲੀਅਰ ਨਹੀਂ ਹੈ ਕਿ ਕੀ ਇਹ ਬਾਗੀ ਧੜੇ ਦੇ ਲੀਡਰ ਨੇ ਜਾਂ ਫਿਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਲੀਡਰ ਹੈਗੇ ਨੇ ਜਾਂ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੇ ਲੀਡਰ ਹੈਗੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬਾਗੀ ਧੜਾ ਆ ਬੀਬੀ ਜਗੀਰ ਕੌਰ ਵਾਲਾ ਜਾਂ ਜਿਹੜੇ ਹੋਰ ਬਾਕੀ ਲੀਡਰ ਹੈਗੇ ਨੇ ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਪ੍ਰੇਮ ਸਿੰਘ ਚੰਦੂ ਮਾਜਰਾ ਵਰਗੇ ਲੀਡਰ, ਇਹਨਾਂ ਨੂੰ ਲੈ ਕੇ ਚਰਚਾਵਾਂ ਅਜੇ ਵੀ ਇਹੋ ਜਿਹੀਆਂ ਹੀ ਨੇ ਕਿ ਹੋ ਸਕਦਾ ਕਿ ਇਹ ਲੀਡਰ ਉਧਰ ਵੱਲ ਨੂੰ ਪਲਟੀ ਮਾਰ ਜਾਣ, ਕਿਉਂਕਿ ਉਹ ਵੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਧੜਾ ਬਣ ਕੇ ਸਾਹਮਣੇ ਆਊਗਾ। ਪਰ ਦੂਜੇ ਪਾਸੇ ਹੁਣ ਇਹ ਚਰਚਾ ਛਿੜੀ ਹੋਈ ਹੈ ਕਿ ਇਹ ਸੁਖਬੀਰ ਸਿੰਘ ਬਾਦਲ ਦੇ ਆਪਣੇ ਲੀਡਰਾਂ ਦੇ ਵਿੱਚੋਂ ਵੀ ਕੋਈ ਖਾਸ ਲੀਡਰ ਇਹੋ ਜਿਹੇ ਹੋ ਸਕਦੇ ਨੇ ਜਿਹੜੇ ਇੱਧਰ ਵੱਲ ਨੂੰ ਉਡਾਰੀ ਮਾਰ ਸਕਦੇ ਨੇ। ਚਰਚਾਵਾਂ ਤਾਂ ਵਿਰਸਾ ਸਿੰਘ ਵਲਟੋਹਾ ਦੀਆਂ ਵੀ ਚੱਲਦੀਆਂ ਪਈਆਂ ਸੀ ਕਿ ਹੋ ਸਕਦਾ ਕਿ ਵਿਰਸਾ ਸਿੰਘ ਵਲਟੋਹਾ ਵੀ ਇੱਧਰ ਵੱਲ ਨੂੰ ਉਡਾਰੀ ਮਾਰ ਜਾਣ, ਬਾਗੀ ਧੜੇ ਵੱਲ ਉਡਾਰੀ ਮਾਰ ਜਾਣ। ਹੋ ਸਕਦਾ ਕਿ ਹੁਣ ਬਾਗੀ ਧੜਾ ਛੱਡ ਕੇ ਤੇ ਇੱਧਰ ਵੱਲ ਨੂੰ ਹੀ, ਯਾਨੀ ਕਿ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੱਲ ਨੂੰ ਉਡਾਰੀ ਮਾਰ ਜਾਣ। ਚਰਚਾਵਾਂ ਇਹ ਵੀ ਨੇ ਕਿ ਇਹ ਜਿਹੜਾ ਨਵਾਂ ਧੜਾ ਬਣ ਸਕਦਾ ਆ, ਇਹਦੇ ਨਾਲ ਗੱਠਜੋੜ ਹੋ ਸਕਦਾ ਆ ਬੀਜੇਪੀ ਦਾ, ਕਿਉਂਕਿ ਜਦੋਂ ਸਰਬਜੀਤ ਸਿੰਘ ਖਾਲਸਾ ਦੇ ਨਾਲ ਗੱਠਜੋੜ ਦੀਆਂ ਚਰਚਾਵਾਂ ਛਿੜੀਆਂ ਸੀ ਉਸ ਵੇਲੇ ਉਹਨਾਂ ਨੇ ਇਸ ਤੋਂ ਇਨਕਾਰ ਨਹੀਂ ਸੀ ਕੀਤਾ ਕਿ ਗੱਠਜੋੜ ਨਹੀਂ ਹੋ ਸਕਦਾ। ਉਹਨਾਂ ਨੇ ਨਾ ਹਾਮੀ ਭਰੀ ਸੀ ਨਾ ਹੀ ਇਨਕਾਰ ਕੀਤਾ ਸੀ, ਜਿਸ ਵਾਸਤੇ ਸਵਾਲ ਦੁੱਗਣੇ ਤੌਰ ਦੇ ਉੱਤੇ ਖੜੇ ਹੋ ਜਾਂਦੇ ਆ। ਖੈਰ, ਇੱਕ ਵੱਖਰਾ ਜਿਹੜਾ ਧੜਾ ਆ ਉਹ ਜ਼ਰੂਰ ਹੋਂਦ ਦੇ ਵਿੱਚ ਆ ਸਕਦਾ, ਕਿਉਂਕਿ ਇਹਦੀਆਂ ਚਰਚਾਵਾਂ ਤਾਂ ਬੜੀ ਚਿਰ ਪਹਿਲਾਂ ਹੀ ਖੜੀਆਂ ਹੋ ਗਈਆਂ ਸੀ, ਬੜੀ ਚਿਰ ਪਹਿਲਾਂ ਹੀ ਸ਼ੁਰੂ ਹੋ ਗਈਆਂ ਸੀ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਜਿਹੜਾ ਬਾਗੀ ਧੜਾ ਉਹ ਇੱਕ ਵੱਖਰਾ ਧੜਾ, ਵੱਖਰਾ ਸ਼੍ਰੋਮਣੀ ਅਕਾਲੀ ਦਲ ਬਣਾ ਸਕਦਾ ਹੈ। ਪਰ ਦੂਜੇ ਪਾਸੇ ਅਚਾਨਕ ਗੱਲ ਸ਼ੁਰੂ ਹੋ ਗਈ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਇੱਕ ਨਵਾਂ ਅਕਾਲੀ ਦਲ ਹੋਂਦ ਦੇ ਵਿੱਚ ਲਿਆਉਣਗੇ, ਅਕਾਲੀ ਦਲ ਦੀ ਪੁਰਾਣੀ ਸਪਿਰਿਟ ਨੂੰ ਮੁੜ ਸੁਰਜੀਤ ਕਰਨਗੇ। ਹੋ ਸਕਦਾ ਕਿ ਉਹੀ ਅਕਾਲੀ ਦਲ ਹੁਣ ਇਹ ਸੁਰਜੀਤ ਕਰਨ ਦੀ ਤਿਆਰੀ ਹੋਵੇ ਤੇ ਉਸੇ ਦੇ ਵਿੱਚ ਹੁਣ ਵੱਖ-ਵੱਖ ਥਾਵਾਂ ਤੋਂ ਸ਼ਮੂਲੀਅਤ ਹੋ ਸਕਦੀ ਹੋਵੇ। ਪਰ ਕੀ ਆਉਂਦਾ ਸਮਾਂ ਹੁਣ ਇਹ ਵਲਵਲੇ ਲਿਆ ਕੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਖਤਮ ਕਰਨ ਦੀ ਇੱਕ ਨਵੀਂ ਸਾਜ਼ਿਸ਼ ਹੈ? ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਜ਼ਰੂਰ ਆਪਣੀ ਪ੍ਰਧਾਨਗੀ ਨੂੰ ਲੈ ਕੇ ਥੋੜੇ ਕੰਕਰੀਟ ਨਜ਼ਰ ਆ ਰਹੇ ਨੇ, ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ ਹੈ, ਪਰ ਬਾਗੀ ਧੜਾ ਜਿਹੜਾ ਲਗਾਤਾਰ ਉਹ ਹਮਲੇ ਤੇ ਹਮਲਾ ਕਰਦਾ ਨਜ਼ਰ ਆਇਆ। ਪਰ ਦੂਜੇ ਪਾਸੇ ਨਵਾਂ ਜਿਹੜਾ ਏਜੰਡਾ ਛਿੜ ਗਿਆ, ਨਵਾਂ ਧੜਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ, ਇਹ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ ਹੈ ਕਿ ਕੀ ਹੁਣ ਸੁਖਬੀਰ ਸਿੰਘ ਬਾਦਲ ਦੇ ਦਿਨ ਥੋੜੇ ਨੇ, ਗਿਣਤੀ ਦੇ ਨੇ? ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ oneindiapunjabi।
Subscribe to One India channel and never miss an update.